ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਣਾ ਵਲੌਗ ਦੇਖਣ ਵਾਸਤੇ ਸਭ ਤਿਆਰ ਹੋ ਗਏ ਹੋਵੋਗੇ ਜੀ। ਤੇ ਦਿਨ ਹੈਗਾ ਜੀ ਅੱਜ ਸੋਮਵਾਰ, ਸ਼ਾਮ ਦਾ ਟਾਈਮ ਹੈ ਜਦੋਂ ਆਪਣਾ ਵਲੌਗ ਸ਼ੁਰੂ ਹੋ ਰਿਹਾ ਆ। ਰਾਜਿੰਦਰ ਲਿਆਏ ਸੀਗੇ ਪੱਠੇ ਤੇ ਪੱਠੇ ਕੁਤਰਨ ਲੱਗ ਗਏ ਸੀਗੇ। ਇਹ ਜਵਾਰ ਹੈ ਨਾ ਜਿਹੜੀ, ਹੁਣ ਇਹ ਥੱਲੜੀ ਸਾਈਡ ਜਿਹੜੀ ਆ ਪੱਕਣੀ ਜਿਹੀ ਸ਼ੁਰੂ ਹੋ ਗਈ ਹੈ ਨਾ, ਗਰੜੇ ਜਿਹੇ ਬਣ ਜਾਂਦੇ ਆ। ਤੇ ਜਿਸ ਕਰਕੇ ਇਹ ਬੜਾ ਥੋੜ੍ਹਾ ਔਖੀ ਕੁਤਰ ਹੁੰਦੀ ਹੈ, ਮਸ਼ੀਨ ਦਾ ਬੜਾ ਜ਼ੋਰ ਲੱਗ ਜਾਂਦਾ। ਤੇ ਮੈਂ ਇੱਥੇ ਲੱਗ ਗਈ ਸੀਗੀ ਗਾਈਆਂ ਨਵ੍ਹਾਉਣ ਵਾਸਤੇ। ਮੈਂ ਕਿਹਾ ਚਲੋ ਮੈਂ ਵੀ ਅੱਜ ਕੋਈ ਪੁੰਨ ਪੁੰਨ ਖੱਟ ਲਾਂ, ਵੀ ਗਾਈਆਂ ਦੀ ਸੇਵਾ ਕਰ ਲਾਂ, ਕਿਉਂਕਿ ਅੱਜ ਮੰਮੀ ਡੈਡੀ ਘਰੇ ਹੈ ਨਹੀਂ ਸੀਗੇ। ਤੇ ਇਸ ਕਰਕੇ ਫਿਰ ਉਹ ਵਾਲੀ ਡਿਊਟੀ ਮੈਂ ਸੰਭਾਲ ਲਈ। ਅੱਜ ਮੈਂ ਥੋੜ੍ਹਾ ਟਾਈਮ ਫ੍ਰੀ ਸੀਗੀ, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੇ, ਨਾਲੇ ਗਾਈਆਂ ਨਵ੍ਹਾ ਲੈਂਦੇ ਹਾਂ। ਤੇ ਆਪਾਂ ਵਧੀਆ, ਚਲੋ ਗਾਈਆਂ ਦੇ ਪਾਣੀ ਤਾਂ ਘੱਟ ਹੈ ਜਿਵੇਂ ਹੈ ਨਾ, ਬਸ ਥੋੜ੍ਹਾ ਜਿਹਾ ਜਿਵੇਂ ਫੁਆਰਾ ਜਿਹਾ ਕਰ ਦਈਦਾ ਹੈ, ਇੰਨੇ ਨਾਲ ਇਹਨਾਂ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਹੈ। ਤੇ ਬਸ ਡੇਲੀ ਡੈਡੀ ਨਵ੍ਹਾ ਦਿੰਦੇ ਹੁੰਦੇ ਆ ਗਾਈਆਂ ਤਾਂ। ਵੈਸੇ ਤਾਂ ਜਿਹੜੀ ਛੱਪੜ ਵਾਲੀ ਰੀਸ ਨਹੀਂ ਰਹਿੰਦੀ ਹੈ ਨਾ, ਛੱਪੜ 'ਚ ਆਰਾਮ ਨਾਲ ਪਸ਼ੂ ਨੇ ਬਹਿ ਕੇ ਨਹਾਉਣਾ, ਇੰਜੋਏ ਕਰਨਾ ਇੱਕ ਤਰ੍ਹਾਂ ਦਾ ਨਾ। ਪਰ ਉਹ ਫਿਰ ਹੁਣ ਜਿਵੇਂ ਸਾਡੇ ਜਾਂਦੇ ਨਹੀਂ ਗੇ, ਬਸ ਘਰਾਂ ਦੇ ਵਿੱਚ ਹੀ ਪਸ਼ੂ ਰਹਿੰਦੇ ਆ। ਤੇ ਇਹ ਬੜੇ ਨਖਰੇ ਕਰਦੀ ਆ ਜਦੋਂ ਨਹਾਉਂਦੀ ਆ। ਮੈਂ ਕਿਹਾ ਨਹਾ ਲਾ, ਨਹਾ ਲਾ, ਪਾਣੀ ਤਾਂ ਸਾਡੇ ਅੱਗੇ ਹੀ ਘੱਟ ਆ। ਬਸ ਇੰਨਾ ਵੀ ਥੋੜ੍ਹਾ ਟਾਈਮ ਪਾਸ ਹੋ ਜਾਂਦਾ ਵਧੀਆ। ਤੇ ਚਲੋ ਜੀ, ਉਸ ਤੋਂ ਬਾਅਦ ਮੈਂ ਤਾਂ ਬਣਾਉਣਾ ਸੀਗਾ ਫੁਲਕਾ ਤੇ ਰਾਜਿੰਦਰ ਪਾਉਣ ਲੱਗ ਗਏ ਸੀਗੇ ਪੱਠੇ। ਪੱਠੇ ਕੁਤਰ ਕੇ ਤੇ ਥੋੜ੍ਹੇ ਜਿਹੇ ਰਹਿ ਗਏ ਸੀਗੇ ਇਹਨਾਂ ਦੇ ਕੁਛ, ਫਿਰ ਜਿਹੜੇ ਸਵੇਰ ਦੇ ਹੁੰਦੇ ਉਹ ਵੀ ਕੁਤਰ ਦਿੰਦੇ, ਕਿਉਂਕਿ ਸਵੇਰ ਨੂੰ ਕਈ ਵਾਰੀ ਲਾਈਟ ਨਹੀਂ ਹੁੰਦੀ ਗੀ ਤੇ ਸਵੇਰੇ ਸਵੇਰੇ ਵੀ ਉੱਦਾਂ ਵੀ ਫਿਰ ਐ ਹੁੰਦਾ ਵੀ ਪਾ ਦਈਏ ਬਸ। ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਛਿੜਕਾਅ ਪਾਣੀ ਦਾ ਇੱਥੇ ਵੀ ਕਰਤਾ। ਵੈਸੇ ਤਾਂ ਮੈਂ ਕਿਹਾ ਹੁਣ ਸਬਜ਼ੀ ਤਾਂ ਕੋਈ ਲੱਗ ਨਹੀਂ ਰਹੀ ਗੀ, ਪਰ ਪਾਣੀ ਪਾਉਣਾ ਤਾਂ ਜ਼ਰੂਰੀ ਆ ਨਾ। ਆਸ ਤਾਂ ਹੁੰਦੀ ਆ ਵੀ ਚਲੋ ਥੋੜ੍ਹੇ ਥੋੜ੍ਹੇ ਕਰਕੇ ਵੀ ਲੱਗਣ ਲੱਗ ਜੂਗੀ ਨਾ, ਹੋ ਸਕਦਾ ਮੀਂਹ ਜ਼ਿਆਦਾ ਪੈ ਜਾਣ। ਤੇ ਆਹ ਦੇਖੋ ਜੀ, ਭਿੰਡੀਆਂ ਨੂੰ ਪੱਤਿਆਂ ਨੂੰ ਕਿੱਦਾਂ ਨਾ ਜਿਵੇਂ ਕੋਈ ਬਿਮਾਰੀ ਜਿਹੀ ਪੈ ਗਈ ਹੁੰਦੀ ਹੈ, ਇਸ ਤਰ੍ਹਾਂ ਹੋਈ ਪਈ ਹੈ। ਮੈਂ ਤਾਂ ਲੱਸੀ ਵੀ ਰੱਖੀ ਬੈਠੀ ਸੀ, ਮੈਂ ਕਿਹਾ ਤੁਸੀਂ ਇਹਦੀ ਕਈ ਦਿਨਾਂ ਦੀ ਲੱਸੀ ਰੱਖੀ ਹੋਈ ਹੈ ਖੱਟੀ, ਵੀ ਛਿੜਕਾਵ ਕਰ ਦਿਓ, ਹੋ ਸਕਦਾ ਉਹਦੇ ਨਾਲ ਕੋਈ ਫਰਕ ਪੈ ਜਾਵੇ, ਹੈ ਨਾ। ਤੇ ਫਿਰ ਥੋੜ੍ਹਾ ਥੋੜ੍ਹਾ ਬਸ ਇਹਨਾਂ 'ਤੇ ਛਿੜਕਾਵ ਜਿਹਾ ਕਰ ਦਈਦਾ। ਬਸ ਇੰਨਾ ਵੀ ਇਹ ਫੁੱਲ ਸੋਹਣੇ ਲੱਗਦੇ ਆ ਨਾ। ਤੇ ਹੁਣ ਫਿਰ ਐਂ ਹੋ ਜਾਂਦਾ ਵੀ ਪਾਣੀ ਤੋਂ ਬਿਨਾਂ ਸੁੱਕ ਜਾਣਗੇ, ਹਰਿਆਲੀ ਜਿਹੀ ਮਰ ਜੂਗੀ, ਹੈ ਨਾ, ਵੀ ਵਧੀਆ ਲੱਗਦੇ ਆ। ਤੇ ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਪਾ ਦਈਦਾ ਪਾਣੀ। ਤੇ ਇੱਥੇ ਜੇ ਮੰਗਲਵਾਰ ਸਵੇਰ ਦਾ ਟਾਈਮ ਹੋ ਗਿਆ ਤੇ ਮੈਂ ਲੱਗੀ ਹੋਈ ਸੀ ਕਿਚਨ ਦੇ ਆਪਦੇ ਕੰਮਕਾਜ ਕਰਨ ਵਾਸਤੇ। ਤੇ ਇੱਕ ਤਰਫ ਤੇ ਮੈਂ ਦੁੱਧ ਧਰਤਾ ਸੀ ਤੱਤਾ, ਫਿਰ ਬਣਾ ਰਹੀ ਸੀ ਮੈਂ ਅੱਲਾਂ ਦੀ ਸਬਜ਼ੀ। ਤੇ ਇਹ ਤੋੜੀਆਂ ਸੀਗੀਆਂ, ਕੱਲ੍ਹ ਤੋੜੀਆਂ ਸੀਗੀਆਂ। ਚਲੋ ਹੋਰ ਕੋਈ ਸਬਜ਼ੀ ਤੇ ਨਹੀਂ, ਪਰ ਅੱਲਾਂ ਤਾਂ ਉਤਰ ਹੀ ਜਾਂਦੀਆਂ ਚਲੋ ਜਿੰਨੀਆਂ ਵੀ ਹੁੰਦੀਆਂ, ਪਰ ਬਹੁਤ ਸਵਾਦ ਸਬਜ਼ੀ ਬਣਦੀ ਤਾਜ਼ੀ ਤਾਜ਼ੀ। ਤੇ ਮੰਮੀ ਡੈਡੀ ਗਏ ਹੋਏ ਸੀਗੇ ਮੇਰੀ ਨਨਾਣ ਕੋਲੇ, ਫਿਰ ਉਹਨੂੰ ਵੀ ਅਸੀਂ ਘੱਲਤੀਆਂ ਸੀਗੀਆਂ, ਤੋੜੀਆਂ ਸੀਗੀਆਂ ਅੱਲਾ। ਤੇ ਫਿਰ ਮੰਮੀ ਡੈਡੀ ਨੇ ਅੱਜ ਆ ਜਾਣਾ ਸੀਗਾ ਤੇ ਮੈਂ ਕਿਹਾ ਚਲੋ ਮੈਂ ਬਣਾ ਲੈਂਦੀ ਹਾਂ ਸਬਜ਼ੀ। ਅੱਜ ਮੈਨੂੰ ਥੋੜ੍ਹੀ ਜਿਹੀ ਕਾਹਲੀ ਵੀ ਸੀਗੀ, ਕਿਉਂਕਿ ਅੱਜ ਸਾਡੀ ਸਕੀਮ ਬਣ ਗਈ ਸੀਗੀ ਮੰਡੀ ਜਾਣ ਦੀ, ਕੁਛ ਜ਼ਰੂਰੀ ਕੰਮ ਕਾਜ ਜਿਹੜੇ ਕਰਨੇ ਸੀਗੇ ਉਸ ਕਰਕੇ। ਤੇ ਇਸ ਕਰਕੇ ਮੈਂ ਅੱਜ ਬਸ ਸਫਾਈ ਵਗੈਰਾ ਦਾ ਕੰਮ ਤਾਂ ਨਿਬੇੜ ਵੀ ਥੋੜ੍ਹਾ ਬਹੁਤਾ ਕਰ ਲਿਆ, ਜ਼ਿਆਦਾ ਨਹੀਂ ਕੀਤਾ। ਤੇ ਮੈਂ ਕਿਹਾ ਫਿਰ ਕੰਮ ਕਾਜ ਕਰਕੇ ਫਿਰ ਜਾਣਾ, ਕਿਉਂਕਿ ਗਰਮੀ ਬਹੁਤ ਹੋ ਜਾਂਦੀ ਹੈ ਨਾ, ਫਿਰ ਜਿੰਨਾ ਚਿਰ ਵੀ ਕੰਮ ਹੋ ਸਕੇ ਛੇਤੀ ਜਾਈਏ ਤਾਂ ਵਧੀਆ ਰਹਿੰਦਾ ਹੈ ਨਾ। ਤੇ ਪਤਾ ਨਹੀਂ ਕੰਮ ਹੋਊਗਾ ਕਿ ਨਹੀਂ ਹੋਊਗਾ, ਇਹ ਤਾਂ ਪਤਾ ਨਹੀਂ ਗਾ, ਕਿਉਂਕਿ ਅੱਗੇ ਵੀ ਅਸੀਂ ਦੋ ਤਿੰਨ ਗੇੜੇ ਲਾ ਚੁੱਕੇ ਹਾਂ ਮੰਡੀ ਦੇ। ਗਰਮੀ ਦੇ ਵਿੱਚ ਜਾਣਾ ਬੜਾ ਔਖਾ ਜਿਹਾ ਲੱਗਦਾ, ਉਹ ਵੀ ਘਰੇ ਕੰਮ ਕਾਜ ਕਰਕੇ ਹੈ ਨਾ, ਫਿਰ ਔਖਾ ਜਿਹਾ ਲੱਗਦਾ ਰਹਿੰਦਾ ਆ। ਤੇ ਇਸ ਕਰਕੇ ਮੈਂ ਬਸ ਅੱਜ ਛੇਤੀ ਛੇਤੀ ਕੰਮ ਨਿਬੇੜ ਲਿਆ ਬਾਹਲਾ, ਯਾਨੀ ਕਿ ਮੈਂ ਕੰਮ ਜਿਹੜਾ ਆ ਉਹ ਛੇੜਿਆ ਹੀ ਨਹੀਂ ਗਾ। ਬਸ ਮੋਟੇ ਮੋਟੇ ਕੰਮ ਜਿਹੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਸੀਗੇ ਉਹੀ ਕਰ ਲਏ, ਬਾਕੀ ਮੈਂ ਕਿਹਾ ਜਿਹੜੇ ਰਹਿ ਗਏ ਆ ਉਹ ਆ ਕੇ ਫਿਰ ਕਰ ਲੂੰਗੀ। ਇੱਕ ਵਾਰ ਤਾਂ ਗਰਮੀ 'ਚੋਂ ਆ ਕੇ ਐਂ ਹੁੰਦਾ ਵੀ ਰੈਸਟ ਕਰੀਏ ਹੈ ਨਾ, ਕਿਉਂਕਿ ਬਾਹਰ ਨਿਕਲਦੇ ਸਾਰ ਗਰਮੀ ਬਹੁਤ ਲੱਗਦੀ ਆ। ਹਾਲਾਂਕਿ ਅੱਜ ਐਂ ਲੱਗ ਰਿਹਾ ਸੀ ਵੀ ਮੌਸਮ ਵਧੀਆ ਰਹੂਗਾ, ਥੋੜ੍ਹਾ ਜਿਹਾ ਬੱਦਲ ਜਿਹੇ ਬਣ ਰਹੇ ਸੀਗੇ, ਪਰ ਇਹ ਡੇਲੀ ਬਣਦੇ ਆ। ਕਈ ਵਾਰ ਤਾਂ ਬਹੁਤ ਜ਼ਿਆਦਾ ਹੁਮਸ ਹੋ ਜਾਂਦੀ ਹੈ ਤੇ ਕਈ ਵਾਰ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਰਹਿੰਦੀ ਹੈ, ਫਿਰ ਤਾਂ ਵਧੀਆ ਕੰਮ ਹੋ ਜਾਂਦਾ ਜੇ ਥੋੜ੍ਹੀ ਥੋੜ੍ਹੀ ਹਵਾ ਜਿਹੀ ਚੱਲਦੀ ਰਹੇ, ਨਹੀਂ ਤਾਂ ਬਸ ਘੁਟਣ ਜਿਹੀ ਲੱਗਦੀ ਰਹਿੰਦੀ ਆ। ਲਓ ਜੀ, ਆਪਾਂ ਦੋ ਤਿੰਨ ਕੰਮ ਇਕੱਠੇ ਹੀ ਕਰ ਲਏ, ਨਾਲੇ ਦੁੱਧ ਗਰਮ ਕਰ ਲਿਆ, ਨਾਲੇ ਸਬਜ਼ੀ ਬਣਾ ਲਈ, ਨਾਲ ਹੀ ਗੁੰਨ ਲਿਆ ਆਟਾ। ਤੇ ਕਿਉਂਕਿ ਅੱਜ ਤਾਂ ਇੱਥੇ ਹੀ ਸਿਲੰਡਰ 'ਤੇ ਹੀ ਫੁਲਕੇ ਬਣਾਉਣੇ ਸੀਗੇ। ਮੈਂ ਫਿਰ ਇਕੱਲੀ ਹੋਵਾਂ, ਫਿਰ ਮੈਂ ਤੰਦੂਰ 'ਤੇ ਨਹੀਂ ਬਣਾਉਂਦੀ ਹੁੰਦੀ, ਮੇਰੇ ਕੋਲ ਵੀ ਸੈੱਟ ਜਿਹੇ ਨਹੀਂ ਆਉਂਦੇ ਤੰਦੂਰ ਵਾਲੇ ਫੁਲਕੇ। ਲਾ ਤਾਂ ਜਿਵੇਂ ਲੈਂਦੀ ਹਾਂ ਮੈਂ, ਪਰ ਮੈਨੂੰ ਐਂ ਲੱਗਦਾ ਰਹਿੰਦਾ ਵੀ ਜ਼ਿਆਦਾ ਟਾਈਮ ਲੱਗਦਾ ਮੇਰੇ ਕੋਲ, ਕਿਉਂਕਿ ਮੰਮੀ ਹੁੰਦੇ, ਮੰਮੀ ਜ਼ਿਆਦਾ ਸਪੀਡ ਨਾਲ ਲਾ ਲੈਂਦੇ ਆ। ਇਸ ਕਰਕੇ ਬਸ ਮੈਂ ਥੋੜ੍ਹਾ ਜਿਹਾ ਆਟਾ ਗੁੰਨਿਆ ਸੀਗਾ। ਤੇ ਬਾਕੀ ਰਾਜਵਿੰਦਰ ਕਹਿ ਰਹੇ ਸੀਗੇ ਵੀ ਦੁਪਹਿਰ ਨੂੰ ਕੁਛ ਖਾਣ ਵਾਸਤੇ ਲੈ ਆਵਾਂਗੇ, ਬਸ ਹੁਣ ਹੁਣ ਦੇ ਫੁਲਕੇ ਜਿਹੜੇ ਆ ਉਹ ਬਣਾ ਲਾ, ਕਿਉਂਕਿ ਵੈਸੇ ਅਸੀਂ ਦੋ ਟਾਈਮ ਦਾ ਫੁਲਕਾ ਬਣਾ ਕੇ ਰੱਖ ਲੈਂਦੇ ਹਾਂ। ਗਰਮੀ ਬਹੁਤ ਹੈ ਵੀ ਦੁਪਹਿਰ ਨੂੰ ਕੁਛ ਵੀ ਬਣਾਉਣ ਨੂੰ ਜੀਅ ਨਹੀਂ ਕਰਦਾ ਗਾ। ਜਿੱਦਣ ਕੋਈ ਮੌਸਮ ਠੰਡਾ ਹੋਵੇ, ਉੱਦਣ ਤਾਂ ਚਲੋ ਕੁਛ ਬਣਾ ਲਈਦਾ ਹੈ ਨਾ। ਉਵੇਂ ਗਰਮੀ ਦੇ ਵਿੱਚ ਤਾਂ ਬਸ ਐਂ ਹੁੰਦਾ ਵੀ ਜ਼ਿਆਦਾ ਟਾਈਮ ਰਸੋਈ ਦੇ ਵਿੱਚ ਗੁਜ਼ਾਰੀਏ ਨਾ, ਜਿੰਨਾ ਹੋ ਸਕੇ ਘੱਟ ਹੀ ਰਸੋਈ 'ਚ ਵੜੀਏ। ਫੇਰ ਵੀ ਘੱਟੋ ਘੱਟ ਆਪਣੇ ਸਵੇਰ ਨੂੰ ਵੀ 2-3 ਘੰਟੇ, ਸ਼ਾਮ ਨੂੰ ਵੀ 2-3 ਘੰਟੇ ਵੀ ਰਸੋਈ ਦੇ ਵਿੱਚ ਚਲੇ ਜਾਂਦੇ ਆ ਨਾ। ਤੇ ਚਲੋ ਜੀ, ਜੋ ਕੰਮ ਹੈਗੇ ਉਹ ਤਾਂ ਆਪਾਂ ਨੂੰ ਕਰਨੇ ਪੈਂਦੇ ਆ। ਆਟਾ ਮੈਂ ਗੁੰਨ ਕੇ ਰੱਖਤਾ, ਮੈਂ ਕਿਹਾ ਥੋੜ੍ਹਾ ਜਿਹਾ ਸੈੱਟ ਹੋ ਜਾਵੇ ਤੇ ਮੈਂ ਦੋ ਤਿੰਨ ਕੰਮ, ਇੱਕ ਤਾਂ ਬੱਚੇ ਨੂੰ ਲੱਸੀ ਪਿਲਾਉਣੀ ਸੀਗੀ, ਦੋ ਤਿੰਨ ਕੰਮ ਕਰਨੇ ਸੀਗੇ। ਉਸ ਤੋਂ ਬਾਅਦ ਮੈਂ ਫਰੀ ਹੋ ਕੇ ਨਹਾ ਕੇ ਹੋ ਗਈ ਸੀ ਤਿਆਰ, ਤੇ ਰਾਜਵਿੰਦਰ ਵੀ ਨਹਾ ਕੇ ਬਸ ਆ ਹੀ ਰਹੇ ਸੀਗੇ। ਮੈਂ ਕਿਹਾ ਛੇਤੀ ਛੇਤੀ ਕਰ ਲਓ, ਕਿਉਂਕਿ ਮੁੜ ਕੇ ਧੁੱਪ ਚੜ੍ਹ ਜਾਣੀ ਹੈ ਨਾ। ਰਾਜਵਿੰਦਰ ਨੂੰ ਤਾਂ ਮੇਰੇ ਤੋਂ ਵੀ ਜ਼ਿਆਦਾ ਗਰਮੀ ਲੱਗਦੀ ਹੈ। ਤੇ ਫਿਰ ਐਂ ਹੋ ਜਾਂਦਾ ਵੀ 11 ਵਜੇ ਤੋਂ ਬਾਅਦ 12 ਵਜੇ ਤਾਂ ਪੂਰਾ ਸਿਖਰ ਦੁਪਹਿਰੇ ਹੋ ਜਾਂਦਾ, ਫਿਰ ਤਾਂ ਨਿਕਲਣ ਨੂੰ ਜੀਅ ਨਹੀਂ ਕਰਦਾ। ਮੈਂ ਜਲਦੀ ਜਲਦੀ ਸੌਦੇ ਦੀ ਲਿਸਟ ਵੀ ਸਾਰੀ ਤਿਆਰ ਕਰ ਲਈ, ਮੈਂ ਕਿਹਾ ਫਿਰ ਭੁੱਲ ਜਾਂਗੇ। ਹਾਂਜੀ।
ਸਹਿਣ ਕਰਦੀ ਹਾਂ।
ਹਾਂ, ਮੈਂ ਉੱਥੇ ਤੁਰਨ ਲੱਗੇ ਕਰ ਦਾਂਗੀ, ਠੀਕ ਹੈ। ਚਲੋ ਜੀ, ਲਿਸਟ ਬਾਹਲੀ ਵੱਡੀ ਬਣ ਗਈ ਸੌਦੇ ਦੀ। ਚਲੋ ਵੀ ਧੁੱਪ ਬਹੁਤ ਹੋ ਜਾਣੀ ਹੈ, ਗਰਮੀ।
ਮਣੀ ਨੂੰ ਪੁੱਛ ਲੈਣਾ ਕੀ ਦੁਪਹਿਰੇ ਖਾਣਾ ਖੂਣਾ।
ਮਨਵੀਰ, ਕੀ ਖਾਣਾ ਪਸੰਦ ਕਰੂੰਗਾ? ਕੀ ਡਿਸ਼ ਲਿਆਈਏ?
ਲਿਆਉਣਾ ਜੋ ਮਰਜ਼ੀ।
ਮਰਜ਼ੀ, ਬ੍ਰੈਡ ਲਿਆਈਏ ਬਸ। ਠੀਕ।
ਤੇਲ ਤੂਲ ਵਾਲੇ ਨਾ ਲਿਆਉਣਾ ਕੁਛ।
ਹਾਂ, ਆਇਲੀ ਨਹੀਂ ਖਾਣੀ ਨਾ। ਠੀਕ ਹੈ। ਕਹਿੰਦਾ ਆਇਲੀ ਨਹੀਂ ਖਾਣੀ ਕੋਈ ਵੀ। ਚਲੋ। ਜਿੱਦਾਂ ਹੀ ਅਸੀਂ ਘਰੋਂ ਨਿਕਲੇ ਤੇ ਗਲੀ ਦੇ ਵਿੱਚ ਇੱਕ ਬਿੱਲੀ ਨੇ ਸਾਡਾ ਰਾਹ ਕੱਟਤਾ ਤੇ ਰਾਜਿੰਦਰ ਹੱਸਣ ਲੱਗ ਗਏ, ਕਹਿੰਦੇ ਕਾਲੀ ਬਿੱਲੀ ਨੇ ਰਾਹ ਕੱਟਤਾ, ਅੱਜ ਨਹੀਂ ਆਪਣਾ ਕੰਮ ਬਣਨਾ। ਤੇ ਮੈਂ ਕਿਹਾ ਵੀ ਚਾਈਨਾ ਦੇ ਵਿੱਚ ਤੇ ਕਾਲੀ ਬਿੱਲੀ ਦਾ ਰਾਹ ਕੱਟਣਾ ਸ਼ੁਭ ਮੰਨਿਆ ਜਾਂਦਾ, ਪਰ ਸੱਚੀ ਅਸੀਂ ਮੰਡੀ ਪਹੁੰਚੇ, ਸਾਡਾ ਕੰਮ ਨਹੀਂ ਬਣਿਆ ਗਾ। ਤੇ ਅਸੀਂ ਕਿਹਾ ਚਲੋ ਇਹ ਕੰਮ ਤਾਂ ਨਹੀਂ ਬਣਿਆ, ਜਾਂ ਸੌਦਾ ਵਗੈਰਾ ਜਿਹੜਾ ਲੈਣਾ ਉਹ ਲੈ ਲਈਏ। ਤੇ ਸ਼ੌਪ ਹਜੇ ਖੁੱਲ੍ਹੀ ਸੀਗੀ, ਸੇਲਸਮੈਨ ਆਪਦੀ ਸਾਫ਼ ਸਫਾਈ 'ਤੇ ਲੱਗੇ ਹੋਏ ਸੀਗੇ। ਫਿਰ ਅਸੀਂ ਆਪ ਹੀ ਕੁਛ ਸਮਾਨ ਜਿਹੜਾ ਲੈਣਾ ਸੀਗਾ ਉਹ ਸਿਲੈਕਟ ਕਰ ਲਿਆ, ਕਿਉਂਕਿ ਲਿਸਟ ਤਾਂ ਬਣਾਈ ਹੋਈ ਸੀਗੀ। ਫਿਰ ਰਾਜਿੰਦਰ ਕਹਿੰਦੇ ਬਾਹਲੀ ਧੁੱਪ ਚੜ੍ਹ ਜਾਊਗੀ, ਛੇਤੀ ਛੇਤੀ ਸਮਾਨ ਸਿਲੈਕਟ ਕਰ ਲਈਏ। ਤੇ ਫਿਰ ਸਮਾਨ ਸਿਲੈਕਟ ਕਰਨ ਤੋਂ ਬਾਅਦ ਬਸ ਅਸੀਂ ਕੁਛ ਲੈਣੇ ਸੀਗੇ ਫਰੂਟ। ਤੇ ਇੱਥੇ ਦੇਖੋ ਜੀ, ਮੈਂ ਗੁਰਦੁਆਰੇ ਦੇ ਸਾਹਮਣੇ ਖੜ੍ਹੀ ਸੀਗੀ, ਇੱਥੇ ਮੈਂ ਮੱਥਾ ਟੇਕ ਲਿਆ ਕਿਉਂਕਿ ਮੈਂ ਕਰ ਰਹੀ ਸੀ ਵੇਟ ਰਾਜਵਿੰਦਰ ਦੀ। ਅਸੀਂ ਫਰੂਟ ਵਗੈਰਾ ਲੈ ਲਏ ਸੀਗੇ ਤੇ ਰਾਜਵਿੰਦਰ ਲੈਣ ਲੱਗ ਗਏ ਸੀ ਸਮੋਸੇ। ਤੇ ਸਬਜ਼ੀ ਬਹੁਤ ਮਹਿੰਗੀ ਹੈ, ਬਸ ਹੋ ਗਈ ਆ, ਅਸੀਂ ਤਾਂ ਰੇਟ ਹੀ ਪੁੱਛਦੇ ਰਹਿ ਗਏ ਤੇ ਮੈਂ ਵੇਟ ਕਰ ਰਹੀ ਸੀਗੀ। ਤੇ ਸਮੋਸੇ ਵਾਲੇ ਭਾਈ ਨੇ ਕਾਫੀ ਟਾਈਮ ਲਾਤਾ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਸਾਡੀ ਮੰਡੀ ਤੋਂ ਪਿੰਡ ਨੂੰ ਜਿਹੜੀ ਦੂਜੀ ਰੋਡ ਲੱਗਦੀ ਹੈ ਨਾ। ਆਹ ਦੇਖੋ ਜੀ, ਇੱਧਰ ਪੰਛੀਆਂ ਦੀ ਜਗ੍ਹਾ ਬਣੀ ਹੋਈ ਆ, ਬਹੁਤ ਸੋਹਣੀ, ਦਾਣਾ ਚੁਗਣ ਵਾਸਤੇ ਤੇ ਰਹਿਣ ਵਾਸਤੇ। ਤੇ ਪਹਿਲਾਂ ਤੁਹਾਨੂੰ ਮੈਂ ਦਿਖਾਇਆ ਸੀਗਾ ਦੂਸਰੀ ਸਾਈਡ ਦੀ ਰੋਡ ਜਿਹੜੀ ਆਪਣੇ ਪਿੰਡ ਨੂੰ ਲੱਗਦੀ ਹੈ ਮੰਡੀ ਤੋਂ, ਜਿੱਧਰ ਆਪਣੀ ਜ਼ਮੀਨ ਪੈ ਜਾਂਦੀ ਨਾ, ਲਾਸਟ ਵਲੋਗ 'ਚ ਤੁਹਾਨੂੰ ਮੈਂ ਦਿਖਾਇਆ ਸੀਗਾ। ਤੇ ਇਹ ਦੂਸਰੀ ਸਾਈਡ ਵਾਲੀ ਰੋਡ ਹੈ, ਜਿਸ 'ਤੇ ਵੀ ਕਾਫੀ ਪਿੰਡ ਪੈ ਜਾਂਦੇ। ਇਹ ਰੋਡ ਕਾਫੀ ਗਾਂਹ ਜਾਂਦੀ ਆ ਤੇ ਇਸ ਰੋਡ 'ਤੇ ਵੀ ਕਾਫੀ ਪਿੰਡ ਪੈ ਜਾਂਦੇ ਆ। ਤੇ ਦੇਖੋ ਜੀ, ਨਹਿਰ ਹੈ, ਨਹਿਰ 'ਤੇ ਪਾਣੀ ਭਰ ਰਹੇ ਸੀ ਟੈਂਕਰ ਵਾਲੇ, ਕਿਉਂਕਿ ਪਾਣੀ ਦੀ ਕਾਫੀ ਕਮੀ ਚੱਲ ਰਹੀ ਹੈ ਤੇ ਟੈਂਕਰਾਂ ਨਾਲ ਲੋਕੀ ਆਪਦੇ ਡਿੱਗੀਆਂ ਦੇ ਵਿੱਚ ਪਵਾ ਰਹੇ ਆ ਨਾ ਪਾਣੀ। ਤੇ ਇੱਧਰ ਇੱਕ ਰੋਡ ਦੇ ਨਾਲ ਨਾਲ ਇੱਕ ਪਾਸੇ ਜਿਵੇਂ ਖੇਤ ਪੈ ਜਾਂਦੇ, ਦੋਨੇ ਪਾਸੇ ਖੇਤ ਆ ਵੈਸੇ ਤਾਂ, ਤੇ ਰੋਡ ਦੇ ਨਾਲ ਨਾਲ ਜਾਂਦੀ ਹੈ ਜੀ ਟ੍ਰੇਨ, ਜਿਵੇਂ ਟ੍ਰੇਨ ਦੀ ਪਟੜੀ ਜਿਹੜੀ ਉਹ ਬਣੀ ਹੋਈ ਆ, ਹੈ ਨਾ। ਤੇ ਵਧੀਆ ਆ, ਵਿਊ ਜਿਹਾ ਬਹੁਤ ਸੋਹਣਾ ਲੱਗਦਾ ਆ। ਅੱਜ ਬੱਦਲ ਜਿਹੇ ਵੀ ਸੀ, ਮੌਸਮ ਜਿਹਾ ਵਧੀਆ ਸੀਗਾ ਵੀ ਬਾਹਲੀ ਧੁੱਪ ਜਿਹੀ ਨਹੀਂ ਲੱਗ ਰਹੀ ਸੀਗੀ। ਵੈਸੇ ਤਾਂ ਹੁੰਮਸ ਜਿਹੀ ਹੋ ਜਾਂਦੀ ਹੈ, ਪਰ ਜਦੋਂ ਮੈਂ ਬਾਈਕ 'ਤੇ ਜਾ ਰਹੀ ਸੀਗੀ ਤਾਂ ਹਵਾ ਲੱਗ ਰਹੀ ਸੀਗੀ, ਹੈ ਨਾ, ਉਵੇਂ ਤਾਂ ਆਪਾਂ ਨੂੰ ਗਰਮੀ ਲੱਗਦੀ ਆ। ਅਤੇ ਇੱਕ ਸਾਈਡ 'ਤੇ ਵੀ ਉੱਧਰ ਜਿਹੜੇ ਸਾਡੇ ਆਹ ਦੇਖੋ ਇਲੈਕਟ੍ਰੀਕਲ ਟ੍ਰੇਨ ਜਿਹੜੀ ਚੱਲਣੀ ਆ ਨਾ, ਉਹਦੇ ਵਾਸਤੇ ਖੰਭੇ ਲਾਏ ਹੋਏ ਆ। ਚੱਲੂਗੀ ਤਾਂ ਪਤਾ ਨਹੀਂ ਕਦੋਂ, ਪਰ ਤਿਆਰੀ ਪੂਰੀ ਹੋ ਰਹੀ ਆ। ਅਤੇ ਇੱਥੋਂ ਹੀ ਆਪਣੇ ਜਿਹੜੀ ਆ ਪਿੰਡ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਆ। ਅਤੇ ਇਹ ਆ ਗਿਆ ਜੀ ਬੋਰਡ, ਇਹ ਰੋਡ ਜਾਂਦੀ ਹੈ ਅਗਲੇ ਹੋਰ ਪਿੰਡਾਂ ਨੂੰ। ਅਤੇ ਇਸ ਤੋਂ ਬਾਅਦ ਇਹ ਰੋਡ ਗੰਗਾ ਨਗਰ ਨੂੰ ਵੀ ਜਾਂਦੀ ਹੈ ਨਾ, ਇਹ ਵਾਲੀ ਗਾਂਹ ਚਲ ਜਾਂਦੀ ਹੈ ਗੰਗਾ ਨਗਰ ਨੂੰ। ਅਤੇ ਇੱਧਰ ਆਪਣੇ ਪਿੰਡਾਂ ਵਿੱਚ ਦੀ ਹੋ ਕੇ ਅਤੇ ਇਹ ਵਾਲਾ ਮੋੜ ਚੱਲ ਜਾਂਦਾ ਆਪਣੇ ਪਿੰਡ ਨੂੰ। ਇੱਧਰ ਗਾਂਹ ਵੀ ਦੋ ਤਿੰਨ ਪਿੰਡ ਪੈ ਜਾਂਦੇ ਆਪਣੇ ਪਿੰਡ ਤੋਂ ਬਾਹਰ ਵੀ, ਅੱਗੇ ਬਾਰਡਰ 'ਤੇ ਪੈ ਜਾਂਦੇ ਆ। ਅਤੇ ਇਹ ਸਾਰੀ ਜਿਹੜੀ ਆ ਜ਼ਮੀਨ ਹੈ, ਇਹ ਆਪਣੇ ਪਿੰਡ ਦਿਆਂ ਦੀ ਆ ਗਈ ਹੈ। ਅਤੇ ਕੁਛ ਲੋਕਾਂ ਨੇ ਤਾਂ ਵੀ ਆਪਣੇ ਪਿੰਡ 'ਚੋਂ ਆਪਦੇ ਖੇਤਾਂ ਦੇ ਵਿੱਚ ਘਰ ਪਾ ਲਏ ਨਾ, ਢਾਣੀਆਂ ਬਣਾ ਕੇ ਰਹਿ ਰਹੇ ਆ। ਅਤੇ ਬੱਦਲ ਦੇਖੋ ਕਿੰਨਾ ਵਧੀਆ ਲੱਗ ਰਿਹਾ, ਹੋ ਸਕਦਾ ਮੀਂਹ ਆ ਜਾਵੇ, ਪਰ ਇੰਨਾ ਵੀ ਥੋੜ੍ਹੀ ਛਾਂ ਜਿਹੀ ਹੋ ਗਈ ਨਾ, ਛਾਂ ਜਿਹੀ ਹੋਵੇ ਤਾਂ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ, ਆਉਣਾ ਜਾਣਾ ਵਧੀਆ ਸੌਖਾ ਜਿਹਾ ਹੋ ਜਾਂਦਾ, ਨਹੀਂ ਤਾਂ ਧੁੱਪ ਸਿੱਧੀ ਸਿਰ 'ਚ ਪੈਂਦੀ ਆ। ਅਤੇ ਇਹ ਆ ਗਈ ਜੀ ਮੇਨ ਰੋਡ, ਸਾਹਮਣੇ ਦਿਖ ਰਿਹਾ ਆਪਣਾ ਪਿੰਡ। ਅਤੇ ਇੱਥੇ ਵੀ ਕੁਛ ਢਾਣੀਆਂ 'ਚ ਖੇਤ ਪਾਏ ਹੋਏ, ਢਾਣੀਆਂ 'ਚ ਘਰ ਪਾਏ ਹੋਏ, ਸੌਰੀ। ਜਿਵੇਂ ਕਿ ਆ ਨਾ ਵੀ ਘਰ ਭੀੜੇ ਹੋ ਗਏ ਆ ਜਾਂ ਗਾਂਹ ਦੀ ਗਾਂਹ ਪਰਿਵਾਰ ਵਧਿਆ, ਫਿਰ ਕੁਛ ਲੋਕਾਂ ਨੇ ਮਤਲਬ ਕਿ ਆਪਦੇ ਖੇਤਾਂ ਦੇ ਵਿੱਚ ਆ ਕੇ ਘਰ ਪਾ ਲਿਆ। ਅਤੇ ਚਲੋ ਜੀ, ਹੁਣ ਆਪਾਂ ਪਹੁੰਚਣ ਵਾਲੇ ਆ ਪਿੰਡ ਆਪਣੇ। ਥੋੜ੍ਹਾ ਜਿਹਾ ਤੁਹਾਨੂੰ ਵਿਊ ਦਿਖਾਤਾ, ਫਿਰ ਕਿਸੇ ਦਿਨ ਬਣਾਵਾਂਗੇ ਜੀ ਫ੍ਰੀ ਹੋ ਕੇ, ਠੰਡਾ ਦਿਨ ਹੋਊਗਾ, ਫਿਰ ਪੂਰਾ ਪਿੰਡ ਦੀ ਸੈਰ ਕਰਾਵਾਂਗੇ ਵੀ ਕਿਵੇਂ ਲੱਗਦਾ ਸਾਡਾ ਪਿੰਡ ਤੁਹਾਨੂੰ। ਵਿਊ ਜਿਹਾ ਇੱਕ ਵਾਰੀ ਤੁਹਾਨੂੰ ਦਿਖਾਤਾ ਇਸ ਤਰ੍ਹਾਂ ਦਾ। ਇਹ ਰੋਡ ਜਾ ਰਹੀ ਹੈ ਆਪਣੇ ਪਿੰਡ ਨੂੰ। ਰੋਡ 'ਤੇ ਦੋ ਮਤਲਬ ਕਿ ਬੱਸਾਂ ਆਉਂਦੀਆਂ ਆ ਅਤੇ ਇੱਥੇ ਬਣਿਆ ਹੋਇਆ ਬੱਸ ਅੱਡਾ ਵੀ, ਉੱਥੇ ਬੱਸ ਰੁਕਦੀ ਹੈ। ਬਾਕੀ ਆਪਦੇ ਸਾਧਨਾਂ 'ਤੇ ਜਾਂਦੇ ਆ ਸਾਰੇ, ਮਤਲਬ ਕਿ 6 ਕੁ ਕਿਲੋਮੀਟਰ ਮੰਡੀ ਪੈ ਜਾਂਦੀ ਹੈ ਆਪਣੇ ਪਿੰਡ ਤੋਂ ਦੂਰ।
ਜੀ ਹੁਣ ਪਹੁੰਚ ਗਏ ਹਾਂ ਘਰੇ। ਜਿਹੜੇ ਕੰਮ ਵਾਸਤੇ ਸਪੈਸ਼ਲੀ ਗਏ ਸੀ, ਉਹ ਕੰਮ ਆਪਣਾ ਹੋਇਆ ਨਹੀਂਗਾ। ਤੇ ਗਰਮੀ ਵੀ ਯਾਨੀ ਕਿ ਬਹੁਤ ਜ਼ਿਆਦਾ ਵੀ ਨਹੀਂ ਸੀਗੀ, ਚਲੋ ਅੱਜ ਬੱਦਲ ਜਿਹੇ ਬਣ ਰਹੇ ਸੀਗੇ, ਪਰ ਟਾਈਮ ਸਿਰ ਪਹੁੰਚ ਗਏ ਹਾਂ। ਟਾਈਮ ਹੋ ਗਿਆ 11 ਵਜੇ ਦਾ। ਹੁਣ ਆਪਾਂ ਕਰਦੇ ਹਾਂ ਰੈਸਟ ਜੀ। ਤੇ ਅੱਜ ਵਾਲਾ ਵਲੌਗ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ। ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਕਰ ਰਹੇ ਹਾਂ ਆਪਾਂ ਐਂਡ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।